ਲਓ ਵੀ ਦੋਸਤੋ, ਲਹਿਰਾ ਬੇਗਾ ਬੱਕਰਾ ਮੰਡੀ ਤੇ ਜਿੰਨੇ ਬੱਕਰੀ ਪਾਲਕ ਵੀਰ ਤੇ ਵਪਾਰੀ ਵੀਰ ਆਏ ਸੀ, ਸਾਰਿਆਂ ਦਾ ਬਹੁਤ ਵਧੀਆ ਮਾਨ ਸਨਮਾਨ ਹੋ ਰਿਹਾ ਤੇ ਹੋਰ ਵੀ ਵੀਰ ਪਹੁੰਚਣ ਦੀ ਜ਼ਰੂਰ ਕਿਰਪਾਲਤਾ ਕਰੋ।
ਚੱਲ ਕੋਈ ਗੱਲ ਨਹੀਂ, ਫਿਰ ਦੋ ਪੈ ਕੇ ਵਧੀਆ।
ਇਹ ਮੰਡੀ ਹਰ ਸੋਮਵਾਰ ਲੱਗਦੀ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਇੱਧਰ ਇਹ ਵਾਟਰ ਪਾਰਕ ਆ, ਵਾਟਰ ਪਾਰਕ ਦੀ ਬਿਲਕੁਲ ਬੈਕ ਸਾਈਡ ਇਹ ਮੰਡੀ ਲੱਗਦੀ ਹੈ। ਇੱਥੇ ਬਹੁਤ ਹੀ ਵਧੀਆ ਚਾਹ ਪਾਣੀ ਦਾ ਪ੍ਰਬੰਧ ਆ, ਬਹੁਤ ਵਧੀਆ ਲੰਗਰ ਆ। ਲੰਗਰ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਜਿੰਨਾ ਟਾਈਮ ਮੰਡੀ ਚੱਲਦੀ ਆ, ਉਨਾ ਟਾਈਮ ਹੀ ਲੰਗਰ ਲੱਗਦਾ। ਬਾਕੀ ਬਹੁਤ ਖਾਸ ਪ੍ਰਬੰਧ ਆ ਬਾਗਾਂ ਦਾ। ਤੇ ਮਾਨ ਸਨਮਾਨ ਦੀ ਗੱਲ ਕਰੀਏ, ਜਿੰਨੇ ਬੱਕਰੀ ਪਾਲਕ ਵੀਰ ਪਹੁੰਚੇ ਆ ਤੇ ਸਾਰਿਆਂ ਦਾ ਮਾਨ ਸਨਮਾਨ ਕੀਤਾ ਗਿਆ।
ਇੱਕ ਵੱਲੋਂ ਬਈ ਮੇਜਰ ਬਾਈ ਦਾ ਮਾਣ ਸਨਮਾਨ ਕੀਤਾ ਗਿਆ ਪਿੰਡ ਲਹਿਰਾ ਬੇਗਾ ਬੱਕਰਾ ਮੰਡੀ ਦੇ ਉੱਤੇ, ਦੇਖ ਸਕਦੇ ਹੋ ਬਾਈ।
ਲਿਆ ਕੇ ਦੇ ਮੈਂ ਚਾਹ ਜੀ।
ਫੜ ਲਿਆ ਬਾਬੇ ਨੇ ਆਤਾ ਹੁਆ ਪੀ ਕੇ ਲਿਆ ਲਿਆ।
ਸਾਰੇ ਵਪਾਰੀ ਵੀਰ ਤੇ ਬੱਕਰੀ ਪਾਲਕ ਵੀਰ ਜਰੂਰ ਪਹੁੰਚਿਆ ਕਰੋ ਵੀਰੇ, ਬਹੁਤ ਵਧੀਆ ਪ੍ਰਬੰਧ ਆ ਬਾਗਾਂ ਦਾ। ਇਹ ਬੱਕਰਾ ਮੰਡੀ ਹਰ ਸੋਮਵਾਰ ਪਿੰਡ ਬੇਗਾ ਲਹਿਰਾ। ਬਿਲਕੁਲ ਇਹ ਆਪਣਾ ਵਾਟਰ ਪਾਰਕ ਲੱਗਿਆ ਹੋਇਆ ਜਿਹੜਾ, ਇਹਦੇ ਬਿਲਕੁਲ ਨਜ਼ਦੀਕ ਆ, ਇਹਦੀ ਬੈਕ ਸਾਈਡ ਤੇ। ਸਾਰੇ ਵੀਰ ਜਰੂਰ ਪਹੁੰਚਿਆ ਕਰੋ। ਬਾਕੀ ਆਪਾਂ ਬਾਗਾਂ ਦਾ ਨੰਬਰ ਸਕਰੀਨ ਤੇ ਚਲਾਵਾਂਗੇ।
ਆ ਜਾ ਉਰੇ, ਆ ਜਾ ਵਿੱਚ, ਆ ਜਾ ਵਿੱਚ। ਇਧਰ ਚਲਾਈ ਮਾੜਾ ਜਿਹਾ।
ਆ ਬਾਈ ਸਦੀਕ ਨੇ ਵੀ
ਚੱਲ ਚਲਾ ਚੱਲ।